ਇੱਕ ਗਾਣਾ ਮੈਂ ਆਪਣੀ ਸਮਝ ਨਾਲ ਜਿੰਨੇ ਵੀ ਕਬੀਲਦਾਰੀ 'ਚ ਗਾਣੇ ਗਾਏ ਨੇ, ਉਹਨੇ ਵਿਅੰਗਮਈ ਗਾਏ ਨੇ, ਵਿਅੰਗਮਈ। ਹੁਣ ਵਿਅੰਗ ਜਿਹੜੇ ਆ ਪੜ੍ਹੇ ਲਿਖੇ ਦੋਸਤ ਤਾਂ ਸਮਝਦੇ ਆ, ਕਈ ਵਾਰਾਂ ਸਾਡੇ ਕਿਸਾਨ ਭਰਾ ਜਾਂ ਜਿਹੜੇ ਪੇਂਡੂ ਨੇ, ਨਹੀਂ ਅਨਪੜ੍ਹ ਨੇ, ਉਹਨਾਂ ਨੂੰ ਵੀ ਪਤਾ ਵਿਅੰਗ ਕੀ ਹੁੰਦਾ। ਵਿਅੰਗ ਹੁੰਦਾ ਯਾਨੀ ਤਰੁੱਟੀ ਦੇ ਵਿੱਚ ਗੱਲ ਕਹਿਣ ਦਾ ਢੰਗ ਹੁੰਦਾ ਵੀ ਕੋਈ ਸਮਾਜ ਦੇ ਵਿੱਚ ਤਰੁੱਟੀ, ਸਮਾਜ ਦੇ ਵਿੱਚ ਕਮੀ, ਜਿਹੜੀਆਂ ਕਮੀਆਂ ਨੇ ਅਸੀਂ ਖੁੱਲ੍ਹ ਕੇ ਗਾਈਆਂ ਨੇ, ਉਹਨਾਂ 'ਚ ਲੁਕੋ ਨਹੀਂ ਰੱਖਿਆ। ਆਓ ਹੁਣ ਇੱਕ ਗਾਣਾ ਸੁਣਾਉਣ ਲੱਗੇ ਆ ਜੇਠ ਭਰਜਾਈ ਦਾ। ਇਹ ਗਾਣਾ ਕਲੀਆਂ ਦੇ ਬਾਦਸ਼ਾਹ kuldeep manak, ਜਿਨ੍ਹਾਂ ਨੇ ਉਹ ਰਾਮ ਸਿੰਘ ਢਿੱਲੋਂ ਦੀਆਂ ਬੜੀਆਂ ਕਲੀਆਂ ਗਾਈਆਂ ਨੇ, ਲਾਭ ਭਗਤ ਸਿੰਘ ਜੀ ਦੀ, ਹੋਰ ਵੀ ਕਈ ਯੋਧਿਆਂ ਦੀਆਂ ਵਾਰਾਂ, ਉਹਨਾਂ ਦਾ ਲਿਖਿਆ ਗੀਤ। ਤੇ ਉਹ ਛੜਾ ਸੀਗਾ ਰਾਮ ਸਿੰਘ ਢਿੱਲੋਂ ਜੱਟ ਬਰਾਦਰੀ ਚੋਂ, ਔਰ ਉਹਦਾ ਮਹਾਰਾਜ ਪਿੰਡ ਸੀ ਮੁਕਤਸਰ ਦੇ ਕੋਲੇ। ਗਾਣਾ ਲਿਖ ਕੇ ਲਿਆਇਆ, ਕਹਿੰਦਾ ਮੇਰੀ ਆਪ ਦੀ ਵਾਰਦਾਤ ਹੈ, ਕੋਈ ਕਿਸੇ ਦਾ ਲਿਖਿਆ ਨਹੀਂ, ਕੋਈ ਕਿਸੇ ਦੀ ਕਹਾਣੀ ਨਹੀਂ, ਮੇਰੀ ਆਪ ਦੀ ਕਹਾਣੀ ਹੈ, ਪਰ ਰਿਕਾਰਡ ਤੇ ਇੱਥੋਂ ਕਰਾਉਣੀ ਹੈ। ਲਾ ਆਓ ਹੁਣ ਉਹ ਜੇਠ ਭਰਜਾਈ ਦੀ ਗੱਲ ਕਰਨ ਲੱਗੇ ਆ, ਜ਼ਰਾ ਗੌਰ ਕਰਨਾ। ਉਹ ਖੜ ਜਾ ਪ੍ਰਾਹੁਣਿਆ, ਗੱਲ ਇਹ ਹੈ, ਗਲਤ ਨਾ ਸਮਝੀ, ਸਾਡੇ ਮਝੈਲਾਂ 'ਚ ਪ੍ਰਾਹੁਣਾ ਮਹਿਮਾਨ ਨੂੰ ਕਹਿੰਦੇ। ਲਓ ਆਹ ਗੱਲ ਕਹਿਣ ਲੱਗੇ, ਜ਼ਰਾ ਗੌਰ ਨਾਲ ਸੁਣ।
ਮੈਂ ਮੁੜ ਮੁੜ ਤੈਨੂੰ ਕਹਿੰਦੀ ਸਾਂ,
ਜਿਹੜੀ ਸੁਣਾਉਣ ਲੱਗੇ ਨਾ, ਉਹਦੀ ਆਪਣੀ ਕਹਾਣੀਆਂ ਤੇ ਸਾਡੇ ਘਰਾਂ 'ਚ ਵਾਪਰਦੀਆਂ ਰਹੀਆਂ। ਉਦੋਂ ਸਾਨੂੰ ਕਹਿੰਦੇ ਹੁੰਦੇ ਸੀ ਇਹ ਖੁੱਲੇ ਗੀਤ ਗਾਉਂਦੇ ਆ, ਤੇ ਆਹ ਸਾਡੇ ਗੀਤ ਸੁਣ ਸੁਣ ਕੇ ਨਾ ਇਹਨਾਂ ਕਰਤੂਤਾਂ ਤੋਂ ਬੰਦੇ ਹਟ ਗਏ ਵੀ ਨਾ ਯਾਰ ਸਾਡੀ ਭੰਡੀ ਪ੍ਰਚਾਰ ਹੁੰਦੀ, ਅਸੀਂ ਐ ਨਹੀਂ, ਉਹ ਛੋਟੀਆਂ ਭਾਬੀਆਂ ਧੀਆਂ ਭੈਣਾਂ ਵਰਗੀਆਂ ਹੁੰਦੀਆਂ, ਸਾਨੂੰ ਇਹ ਜਿਹਾ ਨਹੀਂ ਕੰਮ ਕਰਨਾ ਚਾਹੀਦਾ। ਲਾ ਆਓ ਜ਼ਰਾ ਗੌਰ ਨਾਲ ਸੁਣੋ।
ਮੈਂ ਮੁੜ ਮੁੜ ਤੈਨੂੰ ਕਹਿੰਦੀ ਸਾਂ, ਹਰ ਵੇਲੇ ਲੜਦੀ ਰਹਿੰਦੀ ਸਾਂ। ਮੈਂ ਮੁੜ ਮੁੜ ਤੈਨੂੰ ਕਹਿੰਦੀ ਸਾਂ, ਹਰ ਵੇਲੇ ਲੜਦੀ ਰਹਿੰਦੀ ਸਾਂ।
ਕੀ ਕਹਿੰਦੀ ਸੀ?
ਜਰਾ ਅੱਖ ਖੋਲ ਕੇ ਵੇਖਿਆ ਕਰ, ਅੱਖ ਖੋਲ ਕੇ ਵੇਖਿਆ ਕਰ, ਤੂੰ ਫਿਰਦਾ ਬੁੱਕਲ ਮਾਰੀ ਕਿਉਂ?
ਉਹ ਕੀ ਹੋ ਗਿਆ?
ਹਾਏ ਰੰਨਾਂ ਵਿੱਚ, ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ?
ਭਰਾ ਦੀ ਪੱਖ ਪੂਰਦਾ, ਉਹ ਕੀ ਕਹਿੰਦਾ? ਉਹ ਖੜਾ ਖੇਤ ਦੇ ਬੰਨੇ ਤੇ, ਉਹ ਖੜਾ ਖੇਤ ਦੇ ਬੰਨੇ ਤੇ, ਧਰੀ ਤਰੈਂਬੜ ਕੰਨੇ ਤੇ, ਖੜਾ ਖੇਤ ਦੇ ਬੰਨੇ ਤੇ, ਧਰੀ ਤਰੈਂਬੜ ਕੰਨੇ ਤੇ, ਉਸ ਅੜਬ ਸੁਭਾਅ ਦੇ ਟੱਟੂ ਨੂੰ, ਅੜਬ ਸੁਭਾਅ ਦੇ ਟੱਟੂ ਨੂੰ ਤੁਰਦੇ ਨੂੰ ਸ਼ਮਕ ਉਲਾਰੀ ਕਿਉਂ? ਨੀ ਮੈਨੂੰ ਦੱਸ ਦੇ, ਨੀ ਮੈਨੂੰ ਦੱਸ ਦੇ, ਓ ਮੈਨੂੰ ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੌਕਰ ਮਾਰੀ ਕਿਉਂ? ਦੱਸ ਦੇ ਉਸ ਪਰੌਣੇ ਦੇ ਬੂਥੇ ਤੇ ਬੌਕਰ ਮਾਰੀ ਕਿਉਂ? ਹੈਲੋ ਯਾਰ, ਵਿਸਲ ਮਾਰਦਾ, ਵਿਸਲ ਮਾਰਦਾ ਯਾਰ। ਹੈਲੋ, ਚੱਲ ਬਈ।
ਮੈਂ ਬੈਠਕ ਵਿੱਚ ਚਾਹ ਦੇਣ ਗਈ।
ਅੱਛਾ।
ਮੈਂ ਬੈਠਕ ਵਿੱਚ ਚਾਹ ਦੇਣ ਗਈ, ਉਹ ਦੋ ਕੱਪਾਂ ਵਿੱਚ ਪਾਉਣ ਲੱਗਾ। ਮੈਂ ਬੈਠਕ ਵਿੱਚ ਚਾਹ ਦੇਣ ਗਈ, ਉਹ ਦੋ ਕੱਪਾਂ ਵਿੱਚ ਪਾਉਣ ਲੱਗਾ। ਤੂੰ ਪੀਵੇਂਗੀ ਤਾਂ ਪੀਊਂਗਾ, ਤੂੰ ਪੀਵੇਂਗੀ ਤਾਂ ਪੀਊਂਗਾ, ਬਾਂਹ ਫੜ ਕੇ ਕੋਲ ਬਿਠਾਉਣ ਲੱਗਾ। ਤੂੰ ਪੀਵੇਂਗੀ ਤਾਂ ਪੀਊਂਗਾ, ਬਾਂਹ ਫੜ ਕੇ ਕੋਲ ਬਿਠਾਉਣ ਲੱਗਾ। ਲੈ ਬਿਸਕੁਟ ਖਾ ਕੁਝ ਸਿਹਤ ਬਣੇ, ਮੇਰੇ ਮੂੰਹ ਨੂੰ ਟੋਟਾ ਲਾਉਣ ਲੱਗਾ। ਲੈ ਬਿਸਕੁਟ ਖਾ ਕੁਝ ਸਿਹਤ ਬਣੇ, ਮੇਰੇ ਮੂੰਹ ਨੂੰ ਟੋਟਾ ਲਾਉਣ ਲੱਗਾ। ਮੇਰਾ ਹੱਥ ਨਾਲ ਕੁੰਡ ਚੱਕ ਕੇ ਕਹਿੰਦਾ, ਹੱਥ ਨਾਲ ਕੁੰਡ ਚੱਕ ਕੇ ਕਹਿੰਦਾ, ਚੰਦ ਨੇ ਗੋਡੀ ਮਾਰੀ ਕਿਉਂ?
ਅੱਛਾ, ਗੋਡੀ ਮਾਰੀ ਕਿਉਂ?
ਹਾਂ।
ਚੰਦ ਚੜਾਉਣ ਨੂੰ ਫਿਰਦਾ ਸੀ।
ਹਾਏ ਰੰਨਾਂ, ਹਾਏ ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ?
ਉਹ ਭਰਾ ਦਾ ਪੱਖ ਪੂਰਦਾ, ਕੀ ਕਹਿੰਦਾ? ਉਹ ਬੰਦਾ ਨਵੇਂ ਜ਼ਮਾਨੇ ਦਾ ਨਹੀਂ, ਉਹ ਬੰਦਾ ਨਵੇਂ ਜ਼ਮਾਨੇ ਦਾ ਤੈਨੂੰ ਕੁਝ ਨਾ ਕੁਝ ਸਮਝਾਉਂਦਾ ਹੋ। ਉਹ ਬੰਦਾ ਨਵੇਂ ਜ਼ਮਾਨੇ ਦਾ ਤੈਨੂੰ ਕੁਝ ਨਾ ਕੁਝ ਸਮਝਾਉਂਦਾ ਹੋ। ਅੱਜ ਕੱਲ੍ਹ ਦੀ ਨਵੀਂ ਸੁਸਾਇਟੀ ਵਿੱਚ ਤੈਨੂੰ ਉੱਠਣ ਬਹਿਣ ਸਿਖਾਉਂਦਾ ਹੋ। ਅੱਜ ਕੱਲ੍ਹ ਦੀ ਨਵੀਂ ਸੁਸਾਇਟੀ ਵਿੱਚ ਤੈਨੂੰ ਉੱਠਣ ਬਹਿਣ ਸਿਖਾਉਂਦਾ ਹੋ। ਤੂੰ ਕਹਿੰਦੀ ਹੋਏਂਗੀ ਸਿਰ ਦੁਖਦਾ, ਆਖਿਆ ਹੋਣਾ ਸਿਰ ਦੁਖਦਾ। ਤੂੰ ਕਹਿੰਦੀ ਹੋਏਂਗੀ ਸਿਰ ਦੁਖਦਾ, ਤੈਨੂੰ ਚਾਹ ਦੀ ਘੁੱਟ ਪਿਆਉਂਦਾ ਹੋ। ਆਖਿਆ ਹੋਣਾ ਸਿਰ ਦੁਖਦਾ, ਤੈਨੂੰ ਚਾਹ ਦੀ ਘੁੱਟ ਪਿਆਉਂਦਾ ਹੋ। ਝੱਟ ਆਸਾ ਪਾਸਾ ਕਰ ਜਾਂਦੀ, ਆਸਾ ਪਾਸਾ ਕਰ ਜਾਂਦੀ, ਪਰ ਘਰੇ ਕਲੇਸ਼ ਖਿਲਾਰੀ ਕਿਉਂ? ਮੈਨੂੰ ਦੱਸ ਦੇ, ਨੀ ਮੈਨੂੰ ਦੱਸ ਦੇ, ਓ ਮੈਨੂੰ ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੋਕਰ ਮਾਰੀ ਕਿਉਂ? ਦੱਸ ਦੇ ਉਸ ਪਰੌਣੇ ਦੇ ਬੂਥੇ ਤੇ ਬੋਕਰ ਮਾਰੀ ਕਿਉਂ?
ਮੈਂ ਪਰਸੋਂ ਤੂੜੀ ਲੈਣ ਗਈ, ਮੈਂ ਪਰਸੋਂ ਤੂੜੀ ਲੈਣ ਗਈ।
ਫਿਰ
ਫੇਰ ਕੀ ਪੱਠੇ ਪਾਉਣੇ ਸੀ। ਮੈਂ ਪਰਸੋਂ ਤੂੜੀ।
ਹੁਣ ਗਾਂਹ ਦੱਸ, ਉਹਨੇ ਤੂੜੀ ਡੋਲ ਤਾਂ ਨਹੀਂ ਦਿੱਤੀ?
ਮੈਂ ਪਰਸੋਂ ਤੂੜੀ ਲੈਣ ਗਈ, ਉਹਦਾ ਤਖਤੇ ਓਹਲੇ ਮੰਜਾ ਪਿਆ। ਮੈਂ ਪਰਸੋਂ ਤੂੜੀ ਲੈਣ ਗਈ, ਉਹਦਾ ਤਖਤੇ ਓਹਲੇ ਮੰਜਾ ਪਿਆ। ਕੋਲੇ ਪੌਣੀ ਬੋਤਲ ਦਾਰੂ ਦੀ, ਇੱਕ ਸ਼ੀਸ਼ਾ ਮੋਚਣਾ ਕੰਘਾ ਪਿਆ। ਕੋਲੇ ਪੌਣੀ ਬੋਤਲ ਦਾਰੂ ਦੀ, ਇੱਕ ਸ਼ੀਸ਼ਾ ਮੋਚਣਾ ਕੰਘਾ ਪਿਆ। ਮੈਂ ਸਿਰ ਤੋਂ ਵੇਖਿਆ ਨੰਗਾ ਸੀ, ਗਲ ਕੁੜਤਾ ਸੀ ਇੱਕ ਲੰਡਾ ਜਾ। ਸਿਰ ਤੋਂ ਵੇਖਿਆ ਨੰਗਾ ਸੀ, ਗਲ ਕੁੜਤਾ ਸੀ ਇੱਕ ਲੰਡਾ ਜਾ।
ਪਜਾਮਾ ਤਾਂ ਹੋਊਗਾ ਹੀ।
ਮੈਨੂੰ ਕਹਿੰਦਾ ਸੁਣ ਲਾ ਨੀ ਰਾਣੀ, ਕਹਿੰਦਾ ਸੁਣ ਲਾ ਨੀ ਰਾਣੀ, ਇੱਕ ਗੰਢਾ ਲਿਆ ਅਲਮਾਰੀ ਚੋਂ।
ਕੀ ਕਹਿੰਦਾ?
ਕਹਿੰਦਾ ਗੰਢਾ ਲਿਆ।
ਹੈ?
ਗੰਢਾ।
ਗੰਢਾ ਮੰਗਿਆ, ਫੜਾਇਆ ਤਾਂ ਨਹੀਂ? ਨਹੀਂ, ਤੜਕਾ ਲੱਗਿਆ ਹੀ ਪਿਆ ਸੀ।
ਹਾਏ ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ ਏ ਰੱਖਿਆ ਸਾਹਣ ਸਰਕਾਰੀ ਕਿਉਂ?
ਹੁਣ ਫਿਰ ਕਹਿੰਦਾ ਕੀ ਹੈ? ਨੀ ਕੋਈ ਧੌਲਾ ਸ਼ੌਲਾ ਚੁਗਦਾ ਹੋਊ, ਕੋਈ ਧੌਲਾ ਸ਼ੌਲਾ ਪੁੱਟਦਾ ਹੋਊ, ਜਾਂ ਪੀ ਕੇ ਮੂਡ ਬਣਾਉਣ ਲੱਗਾ। ਕੋਈ ਧੌਲਾ ਸ਼ੌਲਾ ਪੁੱਟਦਾ ਹੋਊ, ਜਾਂ ਪੀ ਕੇ ਮੂਡ ਬਣਾਉਣ ਲੱਗਾ। ਗੱਲ ਨੇੜੇ ਹੋ ਕੇ ਸੁਣ ਲੈਂਦੀ, ਤੈਨੂੰ ਮੂੰਹ ਵਿੱਚ ਨਹੀਂ ਸੀ ਪਾਉਣ ਲੱਗਾ। ਗੱਲ ਨੇੜੇ ਹੋ ਕੇ ਸੁਣ ਲੈਂਦੀ, ਤੈਨੂੰ ਮੂੰਹ ਵਿੱਚ ਨਹੀਂ ਸੀ ਪਾਉਣ ਲੱਗਾ। ਤੇਰੇ ਲੰਡਾ ਕੁੜਤਾ ਕਹਿੰਦੀ ਤੋਂ, ਲੰਡਾ ਕੁੜਤਾ ਕਹਿੰਦੀ ਤੋਂ ਉਹ ਚੋਲਾ ਕਦੋਂ ਸਵਾਉਣ ਲੱਗਾ। ਤੇਰੇ ਲੰਡਾ ਕੁੜਤਾ ਆਖੇ ਤੋਂ ਉਹ ਚੋਲਾ ਕਦੋਂ ਸਵਾਉਣ ਲੱਗਾ। ਮੈਨੂੰ ਅੱਧ ਦੀ ਕਿੰਨੀ ਆਉਂਦੀ ਏ, ਅੱਧ ਦੀ ਕਿੰਨੀ ਆਉਂਦੀ ਏ, ਨੀ ਕੱਲ੍ਹ ਪੁੱਛਦਾ ਸੀ ਪਟਵਾਰੀ ਤੋਂ। ਮੈਨੂੰ ਦੱਸ ਦੇ, ਹਾਏ ਮੈਨੂੰ ਦੱਸ ਦੇ, ਓ ਮੈਨੂੰ ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੁੱਕਰ ਮਾਰੀ ਕਿਉਂ? ਦੱਸ ਦੇ ਉਸ ਪਰੌਣੇ ਦੇ ਬੂਥੇ ਤੇ ਬੁੱਕਰ ਮਾਰੀ ਕਿਉਂ? ਦੱਸ ਦੇ ਉਸ ਪਰੌਣੇ ਦੇ ਬੂਥੇ ਤੇ ਬੁੱਕਰ ਮਾਰੀ ਕਿਉਂ? ਤਾੜੀ ਲਾਓ ਖਾਂ, ਪਤਾ ਲੱਗੇ। ਜਿਉਂਦੇ ਰਹੋ, ਜਿਉਂਦੇ ਰਹੋ। ਇਹ ਗੱਲ ਇਹ ਹੈ ਵੀ ਇਹ ਘਰਾਂ 'ਚ ਵਾਪਰਦੀਆਂ ਗੱਲਾਂ ਨੇ, ਕੱਚੇ ਪਿੱਲੇ ਗੀਲ ਨਹੀਂ। ਤੂੰ ਐਂ ਕਰ ਦੇਂਗੀ, ਮੈਂ ਤੈਨੂੰ ਐਂ ਕਰ ਦੂੰ, ਤੇਰਾ ਗਿੱਟਾ ਵੱਢ ਦੂੰਗਾ। ਲੈ ਦੱਸ। ਆਲੇ ਆਏ ਕਿ ਇਸ ਨਸਲ ਦਾ ਹੋਰ ਗੀਤ ਸੁਣਾਉਣ ਲੱਗੇ ਆ, ਜ਼ਰਾ ਗੌਰ ਨਾਲ ਸੁਣੋ। ਤੁਹਾਨੂੰ ਪਤਾ ਹੈ ਵੀ ਜਾਂ ਤਾਂ ਨਹੁੰ ਸੱਸਾਂ ਦੀ ਬਣਦੀ ਨਹੀਂ, ਤੇ ਜਾਂ ਬਣੇ ਫਿਰ ਮਾਵਾਂ ਧੀਆਂ ਵਾਂਗੂ ਬਣਦੀ ਹੈ। ਆਓ, ਮੁੰਡਾ ਵਿਆਹਿਆ ਗਿਆ, ਬੁੜੀ ਹੁਣ ਨੂੰਹ ਦੇ ਨੁਕਸ ਕੱਢਦੀ ਹੈ, ਬੁੜਾ ਸਮਝਾਉਂਦਾ ਵੀ ਤੂੰ ਜਾਣਦੇ ਇਹਨਾਂ ਦੇ ਗੱਲ ਵਿੱਚ ਜਿਹੜੀ।